ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਮਨਾਇਆ ਜਾਂਦਾ ਹੈ ਸ਼ਿਵਰਾਤਰੀ, ਔਰ ਇਸ ਪ੍ਰੋਗਰਾਮ ਨੂੰ ਮੁੱਖ ਰੱਖਦਿਆਂ ਨਕੋਦਰ ਸ਼ਹਿਰ ਦੇ ਵਿੱਚ ਲਾਈਟਿੰਗ ਕੀਤੀ ਗਈ। ਮਹਾਂ ਸ਼ਿਵਰਾਤਰੀ ਦਾ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਆਓ ਨਕੋਦਰ ਵਿੱਚ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
कभी शंकर कभी शंभु कभी भोले भंडारी, नामे भी का नाम सुबह शाम हो गाते रहो जब तक दम में है दम। क्या बात है।
ਸ਼ੰਕਰਾ ਕਿੰਨਾ ਸੋਹਣਾ ਲੱਗਦਾ ਏ ਜੱਗ ਤੂੰ ਸਜਾਵੇ ਜਦੋਂ ਪੈਰ ਉੱਤੇ ਆਵੇ।
ਬੰਮ ਬੋਲੇ ਬੰਮ ਬੋਲੇ ਬੰਮ ਬੋਲੇ।
ਕਹਿੰਦੇ ਮਣੀਆਂ ਦਾ ਵਾਸੀ, ਸੁਣ ਕੇ ਸਾਡੇ ਨਿਕਲੇ ਵਾਸੀ। ਕਹਿੰਦੇ ਮਣੀਆਂ ਦਾ ਵਾਸੀ, ਸੁਣ ਕੇ ਸਾਡੇ ਨਿਕਲੇ ਵਾਸੀ।
ਕਹਿੰਦੇ ਮਣੀਆਂ ਦਾ ਵਾਸੀ, ਸੁਣ ਕੇ ਸਾਡੇ ਨਿਕਲੇ ਹਾਸੀ।
ਸ਼ਿਵਰਾਤਰੀ, ਮਹਾਂ ਸ਼ਿਵਰਾਤਰੀ ਦੇ ਮੌਕੇ ਤੇ ਪੂਰਾ ਨਕੋਦਰ ਸ਼ਹਿਰ ਲੜੀਆਂ ਨਾਲ, ਲਾਈਟਾਂ ਨਾਲ ਸਜਾਇਆ ਗਿਆ।